ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਤਾਂ ਕਿਵੇਂ ਤੁਸੀਂ ਸਾਰੇ? ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਕਿਵੇਂ ਸਾਡੇ ਪੰਜਾਬ ਦੇ ਵਿੱਚ ਨਵਰਾਤਰੀਆਂ ਦੀ ਤਿਆਰੀਆਂ ਕੀਤੀ ਜਾਂਦੀਆਂ ਨੇ, ਕੀ ਕੁਝ ਕਰਦੇ ਹਾਂ ਅਸੀਂ, ਕੀ ਚੀਜ਼ਾਂ ਬਣਾਉਂਦੇ ਹਾਂ ਅਸੀਂ, ਸਾਰਾ ਕੁਝ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਉਂਗੀ ਅਤੇ ਦੱਸੂਗੀ ਵੀ। ਤਾਂ ਜਿਵੇਂ ਕਿ ਆਪਾਂ ਨੂੰ ਪਤਾ ਵਾ ਕਿ ਇੰਡੀਆ ਦੀ ਬਾਕੀ ਸਟੇਟ ਦੇ ਵਿੱਚ ਕੀ ਹੁੰਦਾ ਵਾ ਕਿ ਆਪਾਂ ਮਾਤਾ ਜੀ ਦੀ ਮੂਰਤੀ ਘਰੇ ਲੈ ਕੇ ਆਉਂਦੇ ਹਾਂ, ਸਥਾਪਨਾ ਕਰਦੇ ਹਾਂ, ਉਹਨਾਂ ਦੀ 9 ਦਿਨਾਂ ਲਈ ਪੂਜਾ ਕਰਦੇ ਹਾਂ, ਉਸ 10ਵੇਂ ਦਿਨ ਵਿਸਰਜਨ ਕਰਨਾ ਹੁੰਦਾ ਵਾ, ਵਿਸਰਜਨ ਕਰਦੇ ਹਾਂ ਅਤੇ ਉਹ ਵਾਲਾ ਦਿਨ ਹੁੰਦਾ ਦੁਸਹਿਰਾ, ਰਾਈਟ? ਬਟ ਸਾਡੇ ਇੱਥੇ ਪੰਜਾਬ ਦੇ ਵਿੱਚ ਕੀ ਹੁੰਦਾ, ਅਸੀਂ ਮਾਤਾ ਜੀ ਦੀ ਮੂਰਤੀ ਨਹੀਂ ਲੈ ਕੇ ਆਉਂਦੇ। ਅਸੀਂ ਕੀ ਕਰਦੇ ਹਾਂ, ਹੱਥਾਂ ਦੇ ਨਾਲ ਬਣਾਈ ਜਾਂਦੀਆਂ ਨੇ ਇੱਥੇ, ਅਤੇ ਅਸੀਂ ਮਾਤਾ ਜੀ ਦੀ ਮੂਰਤੀ ਨਹੀਂ ਬਣਾਉਂਦੇ, ਮਤਲਬ ਕਿ ਮਾਤਾ ਜੀ ਦੇ ਇੱਕ ਅਵਤਾਰ ਹੀ ਆਪਾਂ ਕਹਿ ਸਕਦੇ ਹਾਂ, ਉਹ ਹੁੰਦਾ ਵਾ ਸਾਂਝੀ ਅਤੇ ਬਰੋਟਾ। ਸਾਡੇ ਘਰ ਦੇ ਵਿੱਚ ਲੱਗਦਾ ਬਰੋਟਾ। ਬਰੋਟਾ ਕੀ ਹੈ, ਸਾਂਝੀ ਦਾ ਭਰਾ ਮੰਨਿਆ ਜਾਂਦਾ ਵਾ ਅਤੇ ਬਰੋਟਾ ਇੱਕ ਪੇੜ ਆ, ਤਾਂ ਉਹਦੇ ਉੱਤੇ ਜੋ ਕੁਛ ਵੀ ਹੁੰਦੀਆਂ, ਜੋ ਕੁਛ ਵੀ ਹੁੰਦਾ, ਲਾਈਕ ਪੱਤੇ, ਫਰੂਟ, ਜੜ੍ਹਾਂ ਜਾਂ ਫਿਰ ਜਿਵੇਂ ਆਪਾਂ ਚਿੜੀਆਂ ਦੇਖਦੇ ਹਾਂ ਹੈ ਨਾ, ਚਿੜੀਆਂ, ਉਹਨਾਂ ਦੇ ਘੋਂਸਲੇ ਹੋ ਗਏ, ਸਾਰਾ ਕੁਛ ਜੋ ਆ ਇਹਦੇ ਵਿੱਚ ਅਸੀਂ ਹੱਥਾਂ ਦੇ ਨਾਲ ਬਣਾਉਂਦੇ। ਜਿਵੇਂ ਮੰਮਾ ਨੇ ਦੇਖੋ ਇੱਥੇ ਮੋਰ ਬਣਾਇਆ ਵਾ, ਠੀਕ ਹੈ। ਉਸ ਤੋਂ ਬਾਅਦ ਤਾਰੇ ਵੀ ਬਣਦੇ ਨੇ, ਠੀਕ ਹੈ, ਅਤੇ ਹੋਰ ਵੀ ਬਹੁਤ ਕੁਛ ਬਣਦਾ ਵਾ। ਅਤੇ ਇਹ ਸਾਰਾ ਕੁਛ ਬਣਾ ਕੇ ਮੰਮਾ ਇਹਨਾਂ ਨੂੰ ਸੁਕਾਉਂਦੇ ਨੇ ਅਤੇ ਉਸ ਤੋਂ ਬਾਅਦ ਕੀ ਆ, ਕਲਰ ਵੀ ਕੀਤਾ ਜਾਂਦਾ ਵਾ। ਅਤੇ ਕਲਰ ਦੇ ਵਿੱਚ ਕੀ ਆ, ਜ਼ਿਆਦਾਤਰ ਮੰਮਾ ਪ੍ਰੈਫਰ ਕਰਦੇ ਨੇ ਕਿ ਫੂਡ ਕਲਰ ਯੂਜ਼ ਕਰਨ, ਕਿਉਂਕਿ ਆਪਾਂ ਦੁਸਹਿਰੇ ਵਾਲੇ ਦਿਨ ਇਹਨਾਂ ਦਾ ਵਿਸਰਜਨ ਕਰਦੇ ਹਾਂ, ਤਾਂ ਉਦੋਂ ਕੀ ਹੁੰਦਾ ਵਾ, ਪਾਣੀ ਵਿੱਚ ਆਪਾਂ ਪਾਉਂਦੇ ਹਾਂ ਅਤੇ ਪਾਣੀ ਦੇ ਵਿੱਚ ਕੀ ਆ, ਬਹੁਤ ਸਾਰੇ ਕੈਮੀਕਲਸ ਆ ਜਾਂਦੇ ਨੇ, ਜਿਹਦੇ ਨਾਲ ਕੀ ਆ, ਪਾਣੀ ਖਰਾਬ ਹੁੰਦਾ ਵਾ। ਅਤੇ ਫੂਡ ਕਲਰ ਕੀ ਆ, ਇੰਨਾ ਉਹ 'ਚ ਕੈਮੀਕਲਸ ਨਹੀਂ ਹੁੰਦੇ, ਤਾਂ ਉਹ ਵਧੀਆ ਵੀ ਹੁੰਦਾ ਪਾਣੀ ਲਈ ਵੀ। ਇਸ ਲਈ ਮੰਮਾ ਜ਼ਿਆਦਾਤਰ ਫੂਡ ਕਲਰ ਹੀ ਯੂਜ਼ ਕਰਦੇ ਨੇ। ਅਤੇ ਆਹ ਦੇਖੋ, ਜਿਵੇਂ ਮੰਮਾ ਆਇਆ ਇਹ ਮੋਰ ਬਣਾ ਰਹੇ ਨੇ। ਇਸ ਵਾਰ ਤਾਂ ਨਾ ਲਾਈਕ ਮੰਮਾ ਨੇ ਕੁਛ ਨਵੀਂ ਨਵੀਂ ਚੀਜ਼ਾਂ ਵੀ ਹੋਰ ਬਣਾਈਆਂ ਨੇ ਅਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਸੋਹਣਾ ਬਣਿਆ ਵਾ। ਪਿਛਲੀ ਵਾਰ ਵੀ ਬਹੁਤ ਸੋਹਣਾ ਬਣਿਆ ਸੀਗਾ, ਇਸ ਵਾਰ ਬਟ ਮੰਮਾ ਨੇ ਕੁਛ ਨਵੀਂ ਚੀਜ਼ਾਂ ਵੀ ਟਰਾਈ ਕੀਤੀਆਂ ਨੇ, ਜੋ ਮੈਨੂੰ ਬਹੁਤ ਵਧੀਆ ਲੱਗੀਆਂ। ਬਟ ਮੇਰਾ ਵੀ ਬੜਾ ਮਨ ਕਰਦਾ ਵਾ ਕਿ ਮੈਂ ਵੀ ਕਰਾਂ, ਲਾਈਕ ਮੈਂ ਵੀ ਬਣਾਵਾਂ, ਬਟ ਕੀ ਆ, ਮੇਰੇ ਤੋਂ ਬਣਦੇ ਵੀ ਨਹੀਂ ਹੈਗੇ, ਤਾਂ ਮੈਨੂੰ ਲੱਗਦਾ ਖਰਾਬ ਖਰੂਬ ਹੋ ਗਏ ਨਾ, ਇੰਨਾ ਟਾਈਮ ਨਹੀਂ ਹੁੰਦਾ। ਵੈਸੇ ਵੀ ਨਵਰਾਤਰੀਆਂ ਆਉਣ ਵਾਲੀਆਂ ਨੇ, ਇਸ ਲਈ। ਅਤੇ ਆਹ ਦੇਖੋ ਮੋਰ ਕਿੰਨਾ ਸੋਹਣਾ ਬਣਿਆ ਨਾ, ਅਤੇ ਇੱਥੇ ਅਜੇ ਮੰਮਾ ਡਿਜ਼ਾਇਨ ਪਾ ਰਹੇ ਨੇ ਇਹਦੇ 'ਤੇ। ਉਸ ਤੋਂ ਬਾਅਦ ਨਾ ਮੰਮਾ ਨੇ ਇਸ ਵਾਰ ਕੀ ਲਾਈਕ ਬਰਡਸ ਹੁੰਦੀਆਂ ਨੇ ਨਾ, ਬਰਡ, ਚਿੜੀਆਂ, ਮੋਰ ਹੋ ਗਏ, ਇਹ ਸਾਰੀ ਚੀਜ਼ਾਂ ਬਹੁਤ ਬਣਾਈਆਂ ਨੇ ਅਤੇ ਬਹੁਤ ਡਿਫਰੈਂਟ ਡਿਫਰੈਂਟ ਸਟਾਈਲ ਦੇ ਬਣਾਇਆ ਨੇ। ਇਸ ਵਾਰ ਨਾ ਮੰਮਾ ਨੇ ਇੱਕ ਬਹੁਤ ਹੀ ਸੋਹਣੀ ਜਿਹੀ ਚੀਜ਼ ਬਣਾਈ ਸੀਗੀ, ਉਹਦਾ I think ਉਹਨੂੰ ਚਿੜੀਆਂ ਹੀ ਕਹਿੰਦੇ ਨੇ। ਬੜੇ ਸੋਹਣੇ ਜਿਹੇ ਸਟਾਈਲ 'ਚ ਸੀਗੀ, ਈਜ਼ੀ ਤੋਂ ਈਜ਼ੀ, ਅਤੇ ਨਾ ਬੜੇ ਸੋਹਣੀ ਸੀਗੀਆਂ, ਮੈਨੂੰ ਲੱਗੀਆਂ, ਪਹਿਲੀ ਵਾਰ ਟਰਾਈ ਕੀਤੀ ਸੀ। ਤੁਹਾਨੂੰ ਮੈਂ ਅੱਗੇ ਦਿਖਾਉਂਗੀ ਵੀਡੀਓ ਦੇ ਵਿੱਚ। ਤਾਂ ਦੇਖੋ, ਇੱਥੇ ਮੰਮਾ ਬਣਾ ਰਹੇ ਨੇ ਚਿੜੀਆਂ। ਦੇਖੋ, ਥੋੜ੍ਹਾ ਲੱਗ ਰਿਹਾ ਹੋਊਗਾ ਕਿ ਕਿੰਨਾ ਜਲਦੀ ਜਲਦੀ ਬਣਾ ਰਹੇ ਨੇ, ਲੇਕਿਨ ਵੀਡੀਓ ਨੂੰ ਥੋੜ੍ਹਾ ਤੇਜ਼ ਕੀਤਾ ਹੋਇਆ, ਇਸ ਲਈ ਤੁਹਾਨੂੰ ਲੱਗ ਰਿਹਾ ਹੋਊਗਾ, ਠੀਕ। ਅਤੇ ਨਵਰਾਤਰੀਆਂ ਨਾ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਕਿਉਂਕਿ ਸਾਡੇ ਕੀ ਹੈ, ਇਕੱਲੇ ਸਾਡੇ ਘਰ 'ਚ ਨਹੀਂ ਗਾ ਲੱਗਦੀ ਬਰੋਟਾ, ਬਟ ਬਾਕੀ ਘਰਾਂ 'ਚ, ਸਾਡੀ ਗਲੀ ਦੇ ਵਿੱਚ ਹੋਰ ਵੀ ਤਿੰਨ ਚਾਰ ਘਰ ਹੈਗੇ ਨੇ ਜੋ ਕੀ ਆ ਲਗਾਉਂਦੇ ਨੇ ਬਰੋਟਾ। ਅਤੇ ਸਾਡੇ ਕੀ ਆ, ਅਸੀਂ ਐਵੇਂ ਹੁੰਦਾ ਨਾ ਕੁਛ ਲਾਈਕ ਘਰ ਦੇ ਕਰਦੇ ਕਰ ਲੈਂਦੇ, ਲੇਕਿਨ ਸਾਡੇ ਕੀ ਆ, ਸਾਰੇ ਗਲੀ ਦੇ ਨਾ ਕੀ ਆਉਂਦੇ ਨੇ, ਸਾਰਿਆਂ ਦੇ ਘਰੇ ਜਾਂਦੇ। ਲਾਈਕ ਅਸੀਂ ਇੱਕ ਇੱਕ ਲਾਈਕ ਬਾਰੀ ਵੰਡੀ ਹੋਈ ਹੈ ਨਾ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਘਰੇ, ਫਿਰ ਇਹਨਾਂ ਦੇ ਘਰੇ, ਫਿਰ ਇਹਨਾਂ ਦੇ ਘਰੇ। ਤਾਂ ਸਭ ਤੋਂ ਪਹਿਲਾਂ ਸਾਡੇ ਘਰ ਦੀ ਵਾਰੀ ਆਉਂਦੀ ਆ, ਕਿਉਂਕਿ ਨਾ ਮੰਮਾ ਬਹੁਤ ਸੋਹਣੇ ਬਣਾਉਂਦੇ ਨੇ। ਸਾਰੇ ਨਾ ਕਿ ਰੈਡੀ ਰਹਿੰਦੇ ਨੇ ਕਿ ਹਾਂ, ਇਸ ਵਾਰ ਦੇਖਦੇ ਹਾਂ ਕਿ ਕਿਸ ਤਰੀਕੇ ਦਾ ਬਣਾਇਆ ਵਾ, ਹੈ ਨਾ। ਸਾਰੇ ਇਸ ਲਈ ਰੈਡੀ ਰਹਿੰਦੇ ਨੇ। ਅਤੇ ਆਹੀ ਵਾਲੀ ਉਹ ਮੈਂ ਬਰਡ ਕਿਹਾ ਸੀ, ਜੋ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਕਿਹਾ ਸੀ, ਮੈਨੂੰ ਬਹੁਤ ਸੋਹਣੀ ਲੱਗੀ। ਪਹਿਲੀ ਵਾਰ ਮੰਮਾ ਨੇ ਟਰਾਈ ਕੀਤੀ ਅਤੇ ਈਜ਼ੀ ਤੋਂ ਈਜ਼ੀ, ਸੋਹਣੀ ਤੋਂ ਸੋਹਣੀ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਆਹ ਦੇਖੋ ਤੁਸੀਂ ਨਾ, ਤੁਹਾਨੂੰ ਐਂਡ 'ਚ ਦਿਖਾਉਣਗੇ। ਤਾਂ ਆਹ ਦੇਖੋ, ਸੋ ਬਿਊਟੀਫੁਲ, ਸੋ ਐਲੀਗੈਂਟ ਨਾ। ਤਾਂ ਆਹ ਦੇਖੋ ਨਾ, ਅਸੀਂ ਆ ਗਏ ਹਾਂ ਬਾਜ਼ਾਰ ਦੇ ਵਿੱਚ, ਕਿਉਂਕਿ ਨਾ ਮੰਮਾ ਸਾਰੀ ਚੀਜ਼ਾਂ ਤਾਂ ਹੱਥਾਂ ਨਾਲ ਬਣਾਉਂਦੇ ਨੇ, ਬਟ ਇਕੱਲੇ ਜਿਹੜੇ ਮੂੰਹ, ਚੰਦ ਅਤੇ ਸੂਰਜ, ਹਾਂ, ਇਹ ਕੀ ਆ, ਬਾਹਰੋਂ ਲੈ ਕੇ ਆਉਂਦੇ ਨੇ, ਕਿਉਂਕਿ ਇੰਨੀ ਫਿਨਿਸ਼ਿੰਗ ਨਾਲ ਨਾ ਇਹ ਘਰੇ ਚੀਜ਼ਾਂ ਨਹੀਂ ਬਣ ਸਕਦੀਆਂ, ਇਸ ਲਈ ਇਹ ਬਾਹਰੋਂ ਲੈ ਕੇ ਆਉਂਦੇ ਨੇ। ਤਾਂ ਦੇਖੋ, ਜੋ ਚੀਜ਼ਾਂ ਨਾ ਮੰਮਾ ਨੇ ਘਰੇ ਬਣਾਈਆਂ ਨੇ, ਜਿਵੇਂ ਆਪਣੇ ਕੋਲ ਹੋ ਗਏ ਪੱਤੇ ਹੋ ਗਏ, ਚਿੜੀਆਂ ਹੋ ਗਈਆਂ, ਮੋਰ ਹੋ ਗਏ, ਤਾਰੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਉਹ ਕੀ ਨੇ ਮੰਮਾ ਆਪਣੇ ਹੱਥਾਂ ਨਾਲ ਬਣਾਉਂਦੇ ਨੇ ਅਤੇ ਇਕੱਲਾ ਮੂੰਹ, ਚੰਦ ਅਤੇ ਸੂਰਜ ਜੋ ਆ ਬਾਜ਼ਾਰੋਂ ਲੈ ਕੇ ਆਉਂਦੇ ਨੇ, ਕਿਉਂਕਿ ਨਾ ਆਪਣੇ ਹੱਥਾਂ ਨਾਲ ਬਣਾਉਣਾ ਨੂੰ ਹੋਰ ਜ਼ਿਆਦਾ ਸ਼ੁਭ ਮੰਨਿਆ ਜਾਂਦਾ, ਇਸ ਲਈ ਮੰਮਾ ਹੱਥਾਂ ਨਾਲ ਹੀ ਬਣਾਉਂਦੇ ਨੇ, ਬਾਜ਼ਾਰੋਂ ਨਹੀਂ ਲੈ ਕੇ ਆਉਂਦੇ। ਇਕੱਲਾ ਬਾਜ਼ਾਰੋਂ ਕੀ ਆ, ਮੂੰਹ 'ਤੇ ਉਹ ਸੂਰਜ ਅਤੇ ਚੰਦ ਲੈ ਕੇ ਆਉਂਦੇ ਨੇ, ਉਹ ਵੀ ਕਿਉਂਕਿ ਘਰੇ ਇੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਨਹੀਂ ਬਣਦੇ ਅਤੇ ਬਾਜ਼ਾਰੋਂ ਇਹ ਚੀਜ਼ਾਂ ਬਹੁਤ ਸੋਹਣੀਆਂ ਸੋਹਣੀਆਂ ਮਿਲਦੀਆਂ ਨੇ, ਡਿਫਰੈਂਟ ਟਾਈਪ, ਡਿਫਰੈਂਟ ਆਪਣੇ ਕੋਲ ਵਰਾਇਟੀ ਹੁੰਦੀ ਆ। ਅਤੇ ਜਿਵੇਂ ਮੂੰਹ ਆ, ਜਿਵੇਂ ਮੰਮਾ ਨੇ ਇਸ ਵਾਰ ਬਲਿਊ ਕਲਰ ਦੇ ਵਿੱਚ, ਜਿਵੇਂ ਪਗੜੀ ਉਹਨਾਂ ਦੀ ਬਲਿਊ ਕਲਰ ਦੀ ਆ, ਇਸ ਲਈ ਮੰਮਾ ਕੀ ਆ, ਜਿਹੜਾ ਆਪਣੇ ਕੋਲ ਬਾਕੀ ਦਾ ਬਰੋਟਾ ਹੋਊਗਾ ਨਾ, ਉਹ ਵੀ ਬਲਿਊ ਕਲਰ ਦਾ ਜਾਂ ਫਿਰ ਬਲਿਊ ਦੇ ਨਾਲ ਮੈਚਿੰਗ ਕਰਨ ਦਾ ਹੀ ਬਣਾਉਣਗੇ, ਸੇਮ ਕਲਰ ਹੋਊਗਾ, ਲਾਈਕ ਹੁੰਦਾ ਨਾ ਇੱਕ ਪੈਟਰਨ ਹੋਊਗਾ। ਮੰਮਾ ਹਰ ਵਾਰ, ਲਾਈਕ ਪਿਛਲੀ ਵਾਰ I think ਸਾਡਾ ਗਰੀਨ ਸੀਗਾ, ਥੀਮ ਜਿਹੀ ਰੱਖਦੇ ਨੇ ਮੰਮਾ, ਇਸ ਲਈ, ਹੈ ਨਾ। ਅਤੇ ਹੁਣ ਦੇਖੋ, ਇੱਥੇ ਬਣਾ ਰਹੇ ਨੇ ਪੱਤੇ। ਇਹ ਕੀ ਆ, ਬੱਚਿਆਂ ਦੇ ਹੱਥਾਂ ਨਾਲ ਬਣਾਏ ਜਾਂਦੇ ਨੇ। ਪਹਿਲਾਂ ਮੰਮਾ ਮੇਰੀ ਨਾ ਕਿ ਹੱਥਾਂ ਨਾਲ ਬਣਾਉਂਦੇ ਸੀਗੇ ਅਤੇ ਹੁਣ ਕਿਸ਼ ਮੇਰੇ ਹੱਥ ਹੁਣ ਵੱਡੇ ਹੋ ਗਏ, ਤਾਂ ਹੁਣ ਕਿਸ਼ ਦੇ ਹੱਥਾਂ ਨਾਲ ਬਣਾਉਂਦੇ ਨੇ। ਅਤੇ ਇਹ ਚੀਜ਼ਾਂ ਨੇ ਜੋ ਮੰਮਾ ਨੇ ਬਣਾਈਆਂ ਨੇ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਮੈਂ ਦੇਖਦੀ ਹਾਂ ਕਿੰਨੇ ਦਿਨਾਂ ਤੋਂ ਮੇਰੇ ਵਿਊਜ਼ ਤਾਂ ਬਹੁਤ ਵਧੀਆ ਆਉਂਦੇ ਨੇ, ਬਟ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ, ਤੁਸੀਂ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਮੇਰੀ ਵੀਡੀਓ ਦੇਖਣ ਨੂੰ। ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਹ ਜਿਹੀ ਹੋਰ ਵੀਡੀਓਜ਼ ਦੇ ਲਈ। ਬਾਏ।